ਪਦਾਰਥਾਂ ਦੀ ਪ੍ਰਾਪਤੀ ਹੀ ਰੱਬ ਦੀ ਕਿਰਪਾ ਹੈ? ਸਵਾਲ ਇਹ ਹੈ। ਜੇ ਤੇ ਦਸਾਂ ਨਹੁੰਆਂ ਦੀ ਕਿਰਤ ਨਾਲ ਤੂੰ ਆਪਣੀ ਜ਼ਿੰਦਗੀ 'ਚ ਜਾਇਦਾਦ ਇਕੱਠੀ ਕਰਦਾ ਹੈ, ਫੇਰ ਕਿਰਪਾ ਹੈ। ਤੇ ਜੇ ਇਕੱਲਾ ਕਾਰਾਂ ਨੂੰ, ਕੋਠੀਆਂ ਨੂੰ, ਜ਼ਮੀਨਾਂ ਜਾਇਦਾਦਾਂ ਨੂੰ ਹੀ ਤੂੰ ਰੱਬ ਦੀ ਕਿਰਪਾ ਕਹਿਣੀ ਹੈ, ਫਿਰ ਤੇ ਕਈ ਵਾਰੀ ਗਲਤ ਤਰੀਕੇ ਨਾਲ ਮਾਇਆ ਕਮਾਉਣ ਵਾਲੇ ਕੋਲ ਤਾਂ ਕਈ ਕਈ ਘਰ ਹੁੰਦੇ ਨੇ। ਇੱਕ ਘਰ 'ਚ ਉਹਨੇ ਆਪ ਰਹਿਣਾ ਹੁੰਦਾ, ਦੋ ਦੋ ਚਾਰ ਚਾਰ ਘਰ ਉਹਨੇ ਸ਼ਹਿਰ 'ਚ ਲੈ ਕੇ ਰੈਂਟ ਤੇ ਛੱਡੇ ਹੁੰਦੇ ਨੇ। ਫਿਰ ਤੇ ਉਹ ਇਹ ਵੀ ਕਹਿ ਸਕਦਾ ਮੇਰੇ ਤੇ ਤੁਹਾਡੇ ਨਾਲੋਂ ਰੱਬ ਦੀ ਕਿਰਪਾ ਥੋੜ੍ਹਾ ਜਿਹਾ, ਬੋਲੋ ਜੀ, ਜ਼ਿਆਦਾ ਹੋ ਸਕਦਾ ਹੈ। ਗਲਤ ਕਮਾਈ ਕਰਨ ਵਾਲੇ ਕੋਲ ਜੇ ਘਰ ਦੇ ਜੀ ਤਿੰਨ ਨੇ, ਗੱਡੀਆਂ ਚਾਰ ਹੋਣ, ਹੋ ਸਕਦਾ ਉਹ ਵੀ ਇਹ ਕਹਿ ਸਕਦਾ ਮੇਰੇ ਤੇ ਰੱਬ ਦੀ ਬੜੀ ਕਿਰਪਾ ਕਹਿ ਸਕਦਾ। ਕੀ ਕੇਵਲ ਪਦਾਰਥਾਂ ਦੀ ਪ੍ਰਾਪਤੀ ਰੱਬ ਦੀ ਕਿਰਪਾ ਹੈ? ਸਾਡੇ ਘਰ ਤੇ ਪੁੱਤਰ ਹੋਵੇ, ਅਸੀਂ ਕਹਿੰਦੇ ਰੱਬ ਦੀ ਬੜੀ ਕਿਰਪਾ ਹੈ, ਤੇ ਇਹਦਾ ਮਤਲਬ ਜਿਹਦੇ ਘਰ ਪੁੱਤਰ ਨਹੀਂ ਹੈਗਾ ਉਹ ਰੱਬ ਦੀ ਕਿਰਪਾ ਤੋਂ ਸੱਖਣਾ ਹੈ। ਬੇਬੇ ਨਾਨਕੀ ਦੇ ਘਰ ਨਾ ਧੀ ਸੀ ਨਾ ਪੁੱਤ ਸੀ। ਬੇਬੇ ਨਾਨਕੀ ਦੇ ਘਰ ਭੈਣੋ ਔਲਾਦ ਨਹੀਂ ਸੀ ਹੈਗੀ, ਪਰ ਕੋਈ ਕਹਿ ਸਕਦਾ ਬੇਬੇ ਨਾਨਕੀ ਦੇ ਘਰ ਰੱਬ ਦੀ ਕਿਰਪਾ ਹੈ ਨਹੀਂ ਸੀ? ਜਿੱਡੀ ਵੱਡੀ ਕਿਰਪਾ ਬੇਬੇ ਨਾਨਕੀ ਦੇ ਘਰ ਵਿੱਚ ਸੀ, ਸ਼ਾਇਦ ਹੋਰ ਕਿਸੇ ਦੇ ਘਰ ਹੋਣੀ ਨਹੀਂ। ਬੇਬੇ ਨਾਨਕੀ ਨੂੰ ਲੋਕ ਅੱਜ ਵੀ ਯਾਦ ਕਰਦੇ ਨੇ। ਇੱਥੇ ਦੋ ਦੋ ਤਿੰਨ ਤਿੰਨ ਚਾਰ ਚਾਰ ਪੁੱਤਰਾਂ ਦੇ ਮਾਂ-ਬਾਪ ਵੀ ਸਮਾਂ ਪਾ ਕੇ ਲੋਕ ਇੱਕ ਦੋ ਪੀੜ੍ਹੀਆਂ ਤੋਂ ਬਾਅਦ ਭੁੱਲ ਜਾਂਦੇ ਨੇ। ਇੱਥੇ ਆਪਾਂ ਨੂੰ ਬੈਠਿਆਂ ਨੂੰ ਕੋਈ ਪੁੱਛੇ ਸਾਡੇ ਪਿਤਾ ਦਾ ਕੀ ਨਾਮ ਹੈ, ਉਹ ਵੀ ਪਤਾ ਹੈ, ਦਾਦੇ ਦਾ ਕੀ ਨਾਮ ਹੈ, ਉਹ ਵੀ ਪਤਾ ਹੈ। ਪਰ ਜੇ ਸਾਨੂੰ 5-7 ਪੀੜ੍ਹੀਆਂ ਪਿੱਛੇ ਪੁੱਛੇ, ਸਾਨੂੰ ਜਾ ਕੇ ਕੁਰਸੀਨਾਮਾ ਫੋਲਣਾ ਪੈਣਾ ਕਿ ਸਾਡੇ ਦਾਦੇ ਦੇ ਪੜਦਾਦੇ ਦਾ ਕੀ ਨਾਮ ਸੀ। ਪਰ ਜ਼ੋਰ ਉਹਨਾਂ ਵੀ ਵਿਚਾਰਿਆਂ ਨੇ ਬੜਾ ਲਾਇਆ ਹੋਣਾ ਵੀ ਸਾਡਾ ਦੁਨੀਆ ਤੇ ਨਾਮ ਰਵੇ। ਨਾਮ ਰਹਿੰਦਾ ਹੈ ਮਨੁੱਖ ਦੇ ਆਪਣੇ ਕੰਮਾਂ ਨਾਲ। ਜੇ ਉਹਦੇ ਆਪਣੇ ਕੰਮ ਚੰਗੇ ਨੇ, ਠੀਕ ਹੈ, ਸਾਨੂੰ ਔਲਾਦ ਚਾਹੀਦੀ ਹੈ, ਬੱਚੇ ਚਾਹੀਦੇ ਨੇ, ਸਾਡੇ ਬੱਚੇ ਹੋਣ, ਪੁੱਤ ਹੋਣ, ਧੀਆਂ ਹੋਣ, ਬਹੁਤ ਵਧੀਆ ਗੱਲ। ਪਰ ਜੇ ਨਾ ਵੀ ਹੋਣ ਤੇ ਕਦੀ ਇਹ ਨਹੀਂ ਕਹਿਣਾ ਸਾਡੇ ਤੇ ਰੱਬ ਦੀ ਕਿਰਪਾ ਹੈ ਨਹੀਂ। ਨਾ, ਇਹ ਸ਼ਬਦ ਨਹੀਂ ਬੋਲਣਾ। ਕਹਿਣਾ ਮਾਲਕਾ ਤੇਰੀ ਰਜ਼ਾ ਹੈ, ਜਿੱਦਾਂ ਤੈਨੂੰ ਠੀਕ ਲੱਗਦਾ ਉਦਾਂ ਰੱਖੀ ਸਾਨੂੰ। ਜੇ ਸੁੱਖ ਦੇ ਤਾਂ ਤੁਝੇ ਅਰਾਧੀ। ਸਾਰੇ ਬੋਲੋ, ਜੇ ਸੁੱਖ ਦੇ ਤਾਂ ਦੁੱਖ ਵੀ, ਜੇ ਭੁੱਖ ਦੇ ਤਾਂ ਦੁੱਖ ਵਿੱਚ। ਇਹ ਗੁਰਮਤ ਹੈ। ਜੇ ਥਾਲੀ ਵਿੱਚ ਰੱਖਣ ਲਈ ਦੋ ਪ੍ਰਸ਼ਾਦੇ ਮਿਲ ਗਏ, ਦੋ ਸਬਜ਼ੀਆਂ ਮਿਲ ਗਈਆਂ, ਜਦੋਂ ਸ਼ੁਕਰਾਨਾ ਕਰਦਾ, ਜਦੋਂ ਹੱਥ ਤੇ ਖਾਣੀ ਪਈ ਉਦੋਂ ਵੀ ਕੀ ਦਾਤਾ ਤੇਰੀ ਰਜ਼ਾ ਹੈ, ਇਹ ਤੇਰੀ ਰਜ਼ਾ ਹੈ, ਇਹ ਭਾਣੇ ਚ ਆ। ਅਸੀਂ ਤਾਂ ਕਾਰ ਲੈ ਕੇ ਮਗਰ ਲਿਖਦੇ ਇਹ ਭੇ ਦਾਤ ਤੇਰੀ ਦਾਤਾਰ। ਪਰ ਇਹ ਤੋਂ ਪਹਿਲੀ ਤੁਕ ਪੜ੍ਹੋ ਭਲਾ ਕਿਹੜੀ ਹੈ ਭਲਾ?
ਇਸ ਤੁਕ ਤੋਂ ਪਹਿਲੀ ਤੁਕ ਕਿਹੜੀ ਹੈ ਜੀ ਭਲਾ? ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ। ਉਹ ਕਾਰ ਵਾਸਤੇ ਤਾਂ ਤੁਕ ਹੈ ਹੀ ਨਹੀਂ ਹੈ। ਉਹ ਤਾਂ ਤੁਕ ਦੀ ਪਹਿਲੀ ਤੁਕ ਪੜ੍ਹੋ, ਫੇਰ ਸਮਝ ਆਉਣੀ ਆ। ਦੁੱਖ ਭੁੱਖ ਮਾਰ, ਮਾਲਕਾ ਇਹ ਵੀ ਤੇਰੀ ਦਾਤ ਹੈ। ਜਦੋਂ ਤੈਨੂੰ ਹਸਪੀਟਲ ਕਿਸੇ ਮਰੀਜ਼ ਵਾਸਤੇ ਰਾਤ ਰਹਿਣਾ ਪਵੇ ਨਾ, ਤੇ ਸਾਰੀ ਰਾਤ ਇੱਕ ਨਿੱਕੇ ਜਿਹੇ ਬੈਂਚ ਉੱਤੇ ਬਹਿ ਕੇ ਤੂੰ ਆਪਣੇ ਘਰ ਦੇ ਮਰੀਜ਼ ਦਾ ਇੰਤਜ਼ਾਰ ਕਰੇ, ਡਾਕਟਰ ਕਹਿਣ ਖਤਰੇ 'ਚ ਹੈ ਜੇ, ਤੇ ਤੂੰ ਉਡੀਕੇ ਬਾਹਰ ਬੈਠਾ, ਤੇ ਸਵੇਰੇ ਉੱਠ ਕੇ ਜਦੋਂ ਘਰ ਆਵੇਂ ਤੇ ਕਵੇਂ, ਦਾਤਾ ਇਹ ਵੀ ਤੇਰੀ ਦਾਤ ਹੈ, ਹੋ ਸਕਦਾ ਮੈਨੂੰ ਤਾਂ ਇੱਕ ਰਾਤ ਹਸਪੀਟਲ ਰਹਿਣਾ ਪਿਆ, ਜਿਨ੍ਹਾਂ ਦੀਆਂ ਜ਼ਿੰਦਗੀਆਂ ਲੰਘ ਗਈਆਂ ਹਸਪੀਟਲਾਂ ਦੇ ਚੱਕਰ ਮਾਰਦਿਆਂ, ਉਹ ਕਿੱਦਾਂ ਜੀਵਨ ਗੁਜ਼ਾਰਦੇ ਹੋਣਗੇ। ਮੈਨੂੰ ਤੇ ਇੱਕ ਦਿਨ ਹੀ, ਮੇਰੀ ਜ਼ਿੰਦਗੀ ਤੇ ਇੱਕ ਦਿਨ ਦੁੱਖ ਆਇਆ ਤੇ ਮੇਰੀ ਇਹ ਹਾਲਤ ਹੈ, ਪਤਾ ਨਹੀਂ ਕਿੰਨਿਆਂ ਦੀਆਂ ਜ਼ਿੰਦਗੀਆਂ ਲੰਘ ਗਈਆਂ ਹਸਪੀਟਲਾਂ ਦੇ ਚੱਕਰ ਮਾਰਦਿਆਂ। ਦੁੱਖ ਨੂੰ ਵੀ ਦਾਤ ਕਹਿਣਾ ਹੈ। ਭੁੱਖ ਨੂੰ, ਜਿੱਦਣ ਤੈਨੂੰ ਰੋਜ਼ ਪਕਵਾਨ ਖਾਣ ਲਈ ਮਿਲਦੇ ਨੇ, ਜਿੱਦਣ ਭੁੱਖ ਲੱਗੀ ਹੋਵੇ ਪਰ ਖਾਣ ਲਈ ਨਾ ਮਿਲੇ, ਭੁੱਖ ਲੱਗੀ ਹੋਵੇ ਪਰ ਤੈਨੂੰ ਖਾਣ ਨੂੰ ਨਾ ਮਿਲੇ, ਤੇਰੇ ਕੋਲ ਪ੍ਰਸ਼ਾਦਾ ਕੋਈ ਨਾ ਹੋਵੇ, ਪ੍ਰਸ਼ਾਦਾ ਹੋਵੇ ਤੇ ਥਾਲੀ ਕੋਈ ਨਾ ਹੋਵੇ, ਤੇ ਤੂੰ ਉਹਨੂੰ ਵੀ ਦਾਤ ਕਹੀਂ। ਇਹ ਗੱਲ ਕੱਲੀ ਕਹਿਣ ਲਈ ਨਹੀਂ, ਕਲਗੀਧਰ ਪਾਤਸ਼ਾਹ ਦਾ ਜੀਵਨ ਪੜ੍ਹ ਕੇ ਵੇਖੋ। ਜੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਾਤਸ਼ਾਹ ਨੇ, ਜੇ ਉੱਥੇ ਹਜ਼ਾਰਾਂ ਸਿੱਖ ਪਾਤਸ਼ਾਹ ਦਾ ਰਿਸਪੈਕਟ ਕਰਨ ਲਈ, ਸਤਿਕਾਰ ਕਰਨ ਲਈ ਕੋਲ ਬੈਠੇ ਨੇ, ਪਾਤਸ਼ਾਹ ਉਹਨੂੰ ਦਾਤ ਕਹਿੰਦੇ ਨੇ। ਤੇ ਅੱਜ ਪੁੱਤਰ ਕੁਰਬਾਨ ਕਰਕੇ ਮਾਛੀਵਾੜੇ ਦੇ ਜੰਗਲਾਂ ਵਿੱਚੋਂ ਦੀ ਲੰਘ ਰਹੇ ਨੇ, ਕਹਿੰਦੇ ਦਾਤਾ ਇਹ ਵੀ ਤੇਰੀ ਦਾਤ ਹੈ, ਇਹ ਵੀ ਤੇਰੀ ਰਜ਼ਾ ਹੈ, ਇਹ ਵੀ ਤੇਰੀ, ਹੋ ਸਕਦਾ ਇਹਦੇ ਵਿੱਚ ਵੀ ਤੇਰਾ ਕੋਈ ਭਾਣਾ ਹੋਵੇ, ਮਹਾਰਾਜ ਮੈਨੂੰ ਇਸ ਭਾਣੇ ਨੂੰ ਮਿੱਠਾ ਕਰਕੇ ਮੰਨਣ ਦੀ ਤਾਕਤ ਬਖਸ਼ਿਸ਼ ਕਰਿਓ। ਭੈਣੋ, ਮਾਤਾ ਗੰਗਾ ਜੀ ਦੇ ਸਿਰ ਦੇ ਕੇਸ ਕਾਲੇ ਸੀ ਜਦੋਂ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬੈਠੇ ਨੇ। ਕਿਸੇ ਭੈਣ ਦਾ ਜਵਾਨ ਪਤੀ ਚੜ੍ਹਾਈ ਕਰ ਜਾਏ, ਲੋਕ ਕਈ ਵਾਰੀ ਇਹ ਸ਼ਬਦ ਬੋਲਦੇ ਨੇ, ਮਾਫ ਕਰਨਾ, ਪਹਿਲਾਂ ਮਾਫੀ ਮੰਗ ਲਵਾਂ। ਸਿਰ ਦਾ ਪਤੀ ਚੜ੍ਹਾਈ ਕਰ ਜਾਏ, ਖੁਸ਼ੀ ਦੇ ਮੌਕਿਆਂ ਤੇ ਐਸੀਆਂ ਭੈਣਾਂ ਨੂੰ ਪਿੱਛੇ ਰੱਖਿਆ ਜਾਂਦਾ ਹੈ ਆਮ ਪਰਿਵਾਰਾਂ 'ਚ। ਕਹਿੰਦੇ ਇਹਦਾ ਪਰਛਾਵਾਂ ਨਾ ਦੂਜੀ ਤੇ ਪੈ ਜੇ, ਇਹ ਵਿਧਵਾ ਹੈ। ਕਸੂਰ ਕੀ ਉਸ ਬੱਚੀ ਦਾ? ਜਿਸ ਭੈਣ ਦੇ ਘਰ ਔਲਾਦ ਨਾ ਹੋਵੇ, ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ, ਮੇਰੀਆਂ ਮਾਵਾਂ ਬੈਠੀਆਂ ਨੇ, ਜਦੋਂ ਘਰ 'ਚ ਸਾਡੇ ਬਾਲਕ ਜਨਮ ਲੈਂਦਾ ਹੈ, ਕਦੀ ਜਿਸ ਭੈਣ ਦੇ ਘਰ ਔਲਾਦ ਹੈ ਨਹੀਂ, ਬੇ ਔਲਾਦ ਹੈ, ਕਦੀ ਉਹਦੇ ਕੋਲੋਂ ਬੱਚਿਆਂ ਨੂੰ ਗੁੜ੍ਹਤੀ ਦਿਵਾਉਣ ਦੀ ਕੋਸ਼ਿਸ਼ ਕੀਤੀ ਕਿਸੇ ਨੇ?
ਹੈ ਦਲੇਰੀ ਸਾਡੇ ਵਿੱਚ? ਕਦੀ ਉਸ ਭੈਣ ਨੂੰ ਇੰਨਾ ਮਾਣ ਦਿੱਤਾ ਹੋਵੇ ਕਿਸੇ ਨੇ ਕਿ ਆ ਭੈਣੇ, ਆ ਧੀਏ, ਤੂੰ ਇਸ ਬੱਚੇ ਨੂੰ ਗੁੜ੍ਹਤੀ ਦੇ, ਸਾਡੇ ਘਰ ਬਾਲਕ ਨੇ ਜਨਮ ਲਿਆ। ਉਹਨੂੰ ਕਹਿਣਗੇ ਇਹਨੂੰ ਪਿੱਛੇ ਰੱਖੋ, ਇਹਦਾ ਪਰਛਾਵਾਂ ਨਾ ਦੂਜਿਆਂ ਤੇ ਪੈ ਜੇ ਕਿਤੇ। ਤੇ ਗੁਰਦੁਆਰੇ ਆਣ ਕੇ ਜਾਣਗੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੈ ਸਰਬੱਤ ਦਾ ਭਲਾ। ਮੈਂ ਨਹੀਂ ਆਪਣੇ ਜੀਵਨ 'ਚ ਪੜ੍ਹਿਆ ਕਿ ਬੇਬੇ ਨਾਨਕੀ ਨੂੰ ਕਦੀ ਕਿਸੇ ਨੇ ਇਹ ਅਹਿਸਾਸ ਕਰਾਇਆ ਹੋਵੇ ਤੇਰੇ ਘਰ ਔਲਾਦ ਹੈ ਨਹੀਂ। ਮੈਂ ਨਹੀਂ ਪੜ੍ਹਿਆ। ਉਹਨੂੰ ਭਾਈਆ ਜੈ ਰਾਮ ਵੀ ਓਨੀ ਰਿਸਪੈਕਟ ਦਿੰਦਾ ਹੈ, ਉਹਨੂੰ ਭਾਈਆ ਜੈ ਰਾਮ ਦਾ ਪਰਿਵਾਰ ਵੀ ਓਨੀ ਇੱਜ਼ਤ ਦਿੰਦਾ ਹੈ। ਪਰ ਅੱਜ ਸਾਡੇ ਸਮਾਜ ਵਿੱਚ ਜਿੰਨਾ ਧੀਆਂ ਘਰ ਔਲਾਦ ਹੈ ਨਹੀਂ, ਉਹਨੂੰ ਪਰਿਵਾਰ ਦੇ ਬਾਹਰੋਂ ਤਾਂ ਰਿਸਪੈਕਟ ਕੀ ਮਿਲਣੀ, ਪਰਿਵਾਰ ਦੇ ਮੈਂਬਰ ਵੀ ਇੱਜ਼ਤ ਦੇਣ ਨੂੰ ਤਿਆਰ ਨਹੀਂ। ਅੱਜ ਦੁਖੀ ਕਿਉਂ ਅਸੀਂ? ਅੱਛਾ, ਕਮਾਲ ਦੀ ਗੱਲ ਤੁਸੀਂ ਦੇਖੋ, ਨੂੰਹ ਦੇ ਘਰ ਔਲਾਦ ਨਾ ਹੋਵੇ ਤੇ ਸਾਡੀ ਸੋਚ ਹੋਰ ਹੋਏਗੀ, ਧੀ ਘਰ ਔਲਾਦ ਨਾ ਹੋਵੇ ਤੇ ਸਾਡੀ ਸੋਚ ਹੋਰ ਹੋਏਗੀ। ਉਦੋਂ ਸੋਚ ਬਦਲ ਜਾਏਗੀ ਸਾਡੀ। ਪੜ੍ਹੀ ਜਾਵਾਂਗੇ ਰੱਬ ਨਿਰਵੈਰ ਹੈ, ਪਰਮਾਤਮਾ ਨਿਰਵੈਰ ਹੈ, ਮੈਂ ਤੇ ਨਹੀਂ ਨਿਰਵੈਰ ਹੋਇਆ। ਉਸ ਮਾਲਕ ਦੀ ਬਾਣੀ ਪੜ੍ਹਨ ਦਾ ਅਰਥ ਇਹ ਹੈ ਆਪਣੇ ਜੀਵਨ ਚੋਂ ਗੁਣ ਲੈ ਕੇ ਆਉਣੇ।